ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਤਕਰੀਬਨ ਸਾਰੇ ਵਧੀਆ ਹੀ ਹੋਣਗੇ। ਤੇ ਕਿਵੇਂ ਆ?
ਠੀਕ ਆ।
ਤੇ ਅੱਜ ਆਪਾਂ ਇੱਕ ਨਵਾਂ ਸੰਦ ਲੈਣ ਚੱਲੇ ਆ। ਅੱਜ ਇੱਕ ਨਵਾਂ ਸੰਦ ਦਾ ਵਾਧਾ ਕਰ ਰਹੇ ਆ ਆਪਾਂ। ਤੇ ਭਰਾ ਮੇਰੇ, ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਵਧੀਆ ਲੱਗੀ ਸ਼ੇਅਰ ਵੀ ਕਰਿਓ। ਕਿਸੇ ਪਾਸੇ ਰਿਸ਼ਤੇਦਾਰੀ 'ਚ ਗਿਆ ਸੀ ਤੇ ਸੰਦ ਚਲਾ ਕੇ ਦੇਖਿਆ ਤੇ ਉਹ ਸੰਦ ਦਿਲ ਲੱਗ ਗਿਆ, ਤੇ ਫਿਰ ਸੋਚ ਲਿਆ ਵੀ ਆਪਾਂ ਸੰਦ ਲੈਣ ਹੀ ਲੈਣਾਗਾ ਤੇ ਲੈਣ ਚੱਲੇ। ਐਂਡ ਤੱਕ ਵੀਡੀਓ ਦੇਖੋ, ਬਲੌਗ ਪਾਵਾਂਗੇ ਟੌਪ ਦਾ, ਰੀਲ ਵੀ ਪਾਵਾਂਗੇ ਇੰਸਟਾਗ੍ਰਾਮ। ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਲੈ ਆਪਾਂ ਆ ਗਏ ਤੇ ਸੰਦ ਲੈਣ ਲੱਗਿਆ। ਤੁਹਾਨੂੰ ਇੱਧਰ ਲਿਸਟ ਆ, ਤੁਹਾਨੂੰ ਦਿਖਾਉਣਾ ਜੀ, ਦੱਸਿਓ ਗੈਸ ਕਰਕੇ ਕਿਹੜਾ ਲੈਵਾਂਗੇ। ਲਓ ਵੀ, ਸਭ ਤੋਂ ਉੱਤੇ ਸੁਪਰ ਸੀਡਰ ਆ, ਫਿਰ ਬੇਲਰ ਆਇਆ ਗੱਠਾਂ ਵਾਲਾ, ਫਿਰ ਕੰਪਿਊਟਰ ਕਰਾਹ ਆ ਗਿਆ, ਫਿਰ ਤੂੜੀਆ ਰੀਪਰ ਆ ਗਿਆ, ਮੱਕੀ ਵਾਲੀ ਮਸ਼ੀਨ ਆ ਗਈ। ਤੇ ਬਾਕੀ ਆ ਤਕਰੀਬਨ ਸਾਰੀ ਸੰਦ AGRIZONE ਵਾਲਿਆਂ ਦੇ ਆ। ਦੇਖੋ ਰੈਂਕ ਵੀ ਹੈਗਾ ਗਾ, ਠੀਕ ਹੈ ਨਾ। ਤੇ ਬਾਕੀ ਆ ਰੂਟਾਵੇਟਰ ਵੀ ਇਹਨਾਂ ਦਾ ਪਿਆ, ਝੰਡਾ ਲਾਇਆ ਪਿਆ, ਤੇ ਟਰੈਕਟਰ ਆਪਣੇ ਨਾਲ ਖੜਾ ਹੈਗਾ। AGRIZONE ਵਾਲਿਆਂ ਦਾ ਇਸ ਟਾਈਮ ਮਾਨਸਾ ਹੀ ਆ। ਤੇ ਇਸ ਟਾਈਮ ਆਪਾਂ ਰਾਮਪੁਰੇ ਆ ਜੀ, ਸੰਦ ਲੈਣ ਆਏ ਹੋਏ ਆ। ਤੁਹਾਨੂੰ ਦੱਸਦੇ ਵੀ ਕੀ ਲੈਣੇ ਆ, ਐਂਡ ਤੱਕ ਦੇਖੀ ਚੱਲਿਓ। ਲਓ ਵੀ ਪੰਚਾਇਤ ਆ ਗਈ। ਕਿਵੇਂ ਪੰਚਾਇਤੇ? ਪੰਚਾਇਤ ਫਿਰਦੀ ਆ, ਪੰਚਾਇਤ ਆ ਗਈ। ਕਿਵੇਂ ਪੰਚਾਇਤੇ?
ਠੀਕ ਹੈ ਜੀ।
ਲੈ ਲਿਆ ਬਈ ਚੱਕ।
ਜੀ ਚੱਕ।
ਤੱਤਾ ਭਾਈ ਦਾ ਅੱਗ ਵਰਗੀ ਹੋਈ ਸੀ, ਅੱਗ ਵਰਗੀ ਹੋਈ।
ਲਓ ਫਿਟਿੰਗ ਚੱਲੀ ਜਾਂਦੀ ਆ। ਲੈ ਗੈਸ ਕਰੋ ਵੀ ਕੀ ਚੀਜ਼ ਆ। ਫਿਟਿੰਗ ਚੱਲੀ ਜਾਂਦੀ ਆ, ਤਾਰਾਂ ਤੂਰਾਂ ਦੀ ਸੈਟਿੰਗ ਕਰੀ ਜਾਂਦੇ ਆ।
ਲੈ ਲਿਆ ਬਈ 8 ਫੁੱਟਾ।
ਖੱਟੀ ਪਾਤੀ ਪਤੰਦਰਾ ਕਾਲੇ ਤੇ ਖੱਟੀ ਦੂਰੋਂ ਚੌਂਕੂ ਹਨਾ ਓਏ।
ਬਸ ਉਹਦਾ ਆਪੀ ਕਾਲੀ ਹੋਈ ਰੇਤਾ ਬਾਬਾ।
ਹੈ
ਰੇਤਾ ਵਗੇ ਕਾਲੀ ਵੀ ਹੋਊ।
ਸੈਟਿੰਗਾਂ ਚੱਲੀ ਜਾਂਦੀਆਂ ਜਮਾਂ। ਕੀ ਲੈ ਲਿਆ?
ਆ ਕਰਾਇਆ ਲੈ ਲਿਆ।
ਪਹਿਲਾਂ ਹੈਗਾ ਸੀਗਾ।
ਮੈਂ ਨਵੇਂ ਉਹ ਚਿੱਤ ਜਾ ਕੇ ਮੈਂ ਨਵੇਂ ਨਾਲ ਲਾ ਕੇ ਦੇਖਾਂਗੇ।
ਇਹਦਾ ਚਿੱਤ ਥੱਕ ਗਿਆ ਬਾਈ। ਚੱਕਰ ਕੀ ਆ ਨਾ, ਅੱਜ ਆਪਾਂ ਆਹ ਲੈਤਾਗਾ AGRIZONE ਵਾਲਿਆਂ ਦਾ ਲੇਜ਼ਰ ਲੈਤਾਗਾ ਤੇ ਆਹ ਟਰੈਕਟਰ ਮਗਰ ਫਿੱਟ ਕਰ ਲਿਆ।
ਹੈਂ ਕਰਦੇ ਕਰਦੇ ਇੱਕ ਮਿੰਟ।
ਤੇ ਇਹ ਕਰਾਹ ਆਪਾਂ ਚਲਾ ਕੇ ਦੇਖਿਆ ਯਾਰ, ਬਦਲਦੀ ਦਾ ਕੱਲੀ ਪਹਿਲਾਂ ਸੀ ਬਾਗਟ ਇਹਨਾਂ ਦੀ ਬਹੁਤ ਘੈਂਟ ਬਾਗਟ ਆਈ, ਬਾਗਟ ਬਦਲਦੀ ਹੈ, ਪਰ ਅਸਲ ਦੇ ਵਿੱਚ ਸਵਾਦ ਆਇਆ ਜਦੋਂ ਚਲਾਇਆ, ਫਿਰ ਸਾਰਾ ਸੈੱਟ ਹੀ ਨਾਲ ਲੈ ਲਿਆ ਆਪਾਂ।
ਆਹ ਨਾ ਡੋਰ ਕਸਣ ਵਾਲਾ ਥੱਲੜਾ ਯਾਰ, ਥੱਲੜਾ। ਹਾਂ, ਟਰੈਕਟਰ ਸਾਈਡ ਕਰ ਦਗੇ, ਓਕੇ ਕੰਮ ਆਪਣੇ ਜਾਟੀਆਂ ਵਧੇ ਐ।
ਲੈ ਆਪਾਂ ਹੁਣ ਚੈੱਕ ਕਰ ਵੀ ਮਿੱਤਰੋ, ਅੱਜ ਆਪਾਂ ਨਵਾਂ ਸੰਦਾ ਲੈ ਲਿਆ ਬਾਬੇ ਦੀ ਕਿਰਪਾ ਨਾਲ ਫਿਰ ਤੇ ਕਰਾਹ ਲੈ ਲਿਆ ਜੀ। ਕਰਾਹ ਲੈ ਲਿਆ ਆਪਾਂ AGRIZONE ਵਾਲਿਆਂ ਦਾ ਸਪੋਰਟਸ ਤੇ 8 ਫੁੱਟੀ ਬਾਗਟ ਆ ਜੀ, ਪਹਿਲਾਂ ਵਾਲੀ 7 ਫੁੱਟੀ ਸੀ ਆਪਣੇ ਕੋਲੇ। ਆ ਪੜਮੰਤੇ ਸੱਦਣਾ ਆਪਣੇ ਪਿੰਡੋਂ ਆਏ ਆ ਸਾਰੇ। ਤੇ ਆ ਵੇਖ ਸਕਦੇ ਸਾਰਾ ਕੁਝ ਜੀ। ਲਓ ਵੀ ਮਿੱਤਰੋ, ਅੱਜ ਆਪਾਂ ਰਾਮਪੁਰੇ ਬੈਠੇ ਆ ਮਾਨਸਾ ਗੁਰਤੇਜ ਬਾਈ ਕੋਲੇ। ਤੇ ਅੱਜ ਆਪਾਂ ਇੱਕ ਕਰਾਹ ਲੈਤਾ AGRIZONE ਦਾ, ਦਿਖਾ ਦੇ ਇੱਧਰ।
ਤੇ ਇੱਕ ਆਪਾਂ 8 ਫੁੱਟਾ ਰੂਟਾਵੇਟਰ ਲੈਤਾਗਾ। ਤੇ ਬਾਕੀ ਤੁਹਾਨੂੰ ਲੋਕ ਕਹਿਣਗੇ ਵੀ ਸੀਜ਼ਨ ਟੱਪ ਕੇ ਕਰਾਹ ਲੈਣ ਦੀ ਕੀ ਲੋੜ ਸੀ ਹੁਣ। ਤੇ ਬਾਈ ਇਹ ਕਰਾਹ ਚੱਲਣ 'ਚ ਬੜਾ ਸੁੱਧਾ, ਮੈਂ ਚਲਾ ਕੇ ਆਇਆ ਸੀ ਆਪਣੇ ਭਰਾ ਕੋਲੇ ਸੀ, ਅਰਪਣ ਕੋਲੇ, ਉਹਦੇ ਕੋਲੇ ਮੈਂ ਚਲਾ ਕੇ ਆਇਆ, ਫਾਰਮ 60 ਤੇ ਲੱਗਿਆ ਹੋਇਆ ਸੀਗਾ ਤੇ ਮੈਂ ਚਲਾਇਆ। ਤੇ ਕਰਾਹ ਯਾਰ ਚੱਲਣ ਦੇ ਵਿੱਚ ਬੜਾ ਸੁੱਧਾ, ਤੁਰਨ ਦੇ ਵਿੱਚ ਬੜਾ ਸੁੱਧਾ ਤੇ ਕੰਮ ਹਰ ਇੱਕ ਚੀਜ਼ ਸੁੱਧਾ। ਇਹਦੇ ਕਰਕੇ ਅੱਜ ਆਪਾਂ AGRIZONE ਵਾਲਿਆਂ ਦੇ ਕਰਾਹ ਲੈਤਾ ਬਾਈ ਜੀ। ਤੇ AGRIZONE ਕਰਾਹ ਬਹੁਤ ਵਧੀਆ ਕਰਾਹ ਗਾ ਤੇ ਇੱਕ ਨੰਬਰ ਕਰਾਹ ਗਾ। ਬਾਕੀ ਸੰਦ ਇਹਨਾਂ ਦੇ ਸਾਰੇ ਚੰਗੇ, ਕੋਈ ਮਾੜਾ ਨਹੀਂ ਹੈਗਾ, ਜਿਹੜਾ ਵੀ ਲਾਉਂਗਾ ਸੰਦ ਟੌਪ ਹੀ ਹੁੰਦਾਗਾ। ਤੇ ਅੱਜ ਇੱਕ ਰੂਟਾਵੇਟਰ ਤੇ ਇੱਕ ਕਰਾਹ ਲੈਤਾਗਾ ਰਾਮਪੁਰੇ ਤੋਂ ਗੁਰਤੇਜ ਭਰਾ ਤੋਂ। ਕੁੱਟ ਦੇ ਬਸ। ਲੈ ਬਾਈ ਆ ਜਾ ਮੇਰਾ ਭਰਾ। ਬਾਈ ਪਰਮਾਤਮਾ ਨੇ ਅੱਜ ਇੱਕ ਸੰਦ ਹੋਰ ਦਵਾਤਾ। ਪਹਿਲਾਂ ਵਾਲਾ ਕਰਾਹ ਜ਼ਿਆਦਾ ਥੋੜਾ ਜਿਹਾ ਪੁਰਾਣਾ ਹੋ ਗਿਆ ਸੀਗਾ, ਸਿੰਗਲ ਟਾਇਰਾ ਸੀਗਾ ਥੋੜਾ ਜਿਹਾ, ਲੋਕ ਤੁਹਾਨੂੰ ਪਤਾ ਫਿਰ ਹੜਬੜਾੜ ਜੀ ਕਰਦੇ ਵੀ ਸਿੰਗਲ ਟਾਇਰਾ ਬੁੜਕਦਾ ਹੈਗਾ, ਉਹਦੇ ਕਰਕੇ ਅੱਜ ਫਿਰ ਆਪਾਂ ਨਵਾਂ ਲੈਤਾ ਤੇ AGRIZONE ਵਾਲਿਆਂ ਦਾ ਲੈਤਾ ਬਾਈ ਜੀ। ਸਾਰਾ ਸੈੱਟ ਹੀ ਨਵਾਂ ਲੈਤਾ, ਇਹ ਨਹੀਂ ਹੈ ਕਿ ਬਾਗਟ ਨਵੀਂ ਲੈਤੀ ਆ। ਬਹੁਤ ਵਧੀਆ ਕਰਾਹ AGRIZONE ਵਾਲਿਆਂ ਦਾ, ਸਾਰਾ ਨਵਾਂ ਲੈਤਾਗਾ। ਤੇ ਅੱਜ ਰਾਮਪੁਰੇ ਤੋਂ ਲੈਤਾ ਆਪਾਂ, ਲੋਕੇਸ਼ਨ ਤੁਹਾਨੂੰ ਰਾਮਪੁਰੇ ਦੱਸ ਦਿੰਨੇ ਆ। ਤੇ ਪਰ ਗੱਲ ਆਪਾਂ ਉੱਥੇ AGRIZONE ਵਾਲਿਆਂ ਕੋਲ ਵੀ ਜਾ ਕੇ ਕਰਕੇ ਆਏ ਸੀਗੇ ਤੇ ਅੱਜ ਬਾਈ ਮਾਨਸਈਏ ਤੋਂ ਪਵਾਇਆ ਗਿਆ ਇੱਥੇ।
ਅੱਛਾ, ਉਰੇ ਆ ਜਾਓ।
ਹਾਂ ਹਾਂ, ਥੱਲੇ ਕਰ ਲੈ, ਮੋੜ ਕੇ ਐਂ ਲਾਵਾਂਗੇ, ਮੋੜ ਕੇ ਲਾਵਾਂਗੇ, ਮੋੜ ਕੇ ਲਾਉਣਾ ਬੈਕ ਕਰਕੇ। ਜੀ ਬਾਈ ਜੀ, ਅੱਜ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਨਵਾਂ ਸੰਦ ਦਾ ਵਾਧਾ ਹੋਇਆ ਘਰੇ। ਸੋਨੂੰ ਵੀ ਸਾਰੇ ਭਰਾਵਾਂ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਜੀ।